ਹੁਣ ਆਪਾਂ ਟੌਪ ਮਾਡਲ ਤਿਆਰ
ਟੌਪ ਮਾਡਲ ਚ ਕਨਵਰਟ ਕਰਾ ਲੈਣਾ ਤਾਂ ਘੱਟੋ ਘੱਟ ਕਿੰਨੇ ਲੱਖ ਦਾ ਫਾਇਦਾ
ਹੈਲੋ,
ਇਹ 'ਚ ਭਾਜੀ 4 ਲੱਖ ਰੁਪਏ ਦਾ ਫਾਇਦਾ ਹੈਗਾ।
ਹੋ ਜਾਊਗਾ ਤੁਹਾਡਾ? ਅੱਛਾ,
ਲੈਣੇ
ਲਓ ਵੀ ਟਰੈਵਲ ਚ ਭਾਈ ਹੁਣਾਂ ਨੇ ਤਿਆਰ ਕਰਾ ਲਿਆ ਵਾ, ਟੂਰ ਲਾਉਣ ਲਈ ਰੈਡੀ ਹੈ ਨਾ ਕੰਮ ਹਨਾ।
4 ਚੈਨਲ। ਹਾਂਜੀ ਹਾਂਜੀ।
ਲਓ ਵੀ ਗਾਈਜ਼, ਆਪਾਂ ਰਾਈਡ ਐਂਡ ਸਟਾਈਲ ਵਾਲੇ ਭਾਈ ਕੋ, ਅਸ਼ੋਕ ਭਾਈ ਕੋ ਪਹੁੰਚੇ ਹੋਏ ਆ।
ਹੋਰ ਵੀਰੇ ਕਿੱਦਾਂ?
ਤੇ ਭਾਈ ਅੱਜ ਕਿਹੜੀ ਕਿਹੜੀ ਗੱਡੀ ਤਿਆਰ ਕੀਤੀ ਹੁਣ ਦਿਖਾਓ ਸਾਨੂੰ ਫਿਰ।
ਅੱਜ ਆਪਣੇ ਕੋ ਇਨੋਵਾ ਹਾਈਬ੍ਰਿਡ ਆਈ ਹੋਈ ਹੈ ਤਿਆਰ ਹੋਣ ਲਈ।
ਆਹ ਵਾਲੀ,
ਬਿਲਕੁਲ ਫੋਰਚੂਨਰ ਆਪਾਂ ਰੈਡੀ ਕਰ ਚੁੱਕੇ ਹਾਂ ਬਿਲਕੁਲ।
ਉਹ ਵਾਲੀ ਜਿਹੜੀ।
ਹੋਂਡਾ ਅਮੇਜ਼ ਦੀ ਆਪਣੇ ਕੋਲ ਮੈਟਿੰਗ ਹੋਈ ਹੈ।
ਅੱਛਾ ਅੱਛਾ, ਟਰੈਵਲ ਵੀ ਆ।
then ਇੱਕ ਟਰੈਵਲ ਹੈ ਤੇ ਇੱਕ, ਹਾਂਜੀ ਬਿਲਕੁਲ, ਇੱਕ, ਹਾਂਜੀ ਇੱਕ ਡਨ।
ਟਰੈਵਲ ਦਿਖਾਓ ਭਾਈ ਯਾਰ, ਉਹ ਦੇਖਣੀ ਆ ਕਿਹੜੇ ਕੀ ਕੀ ਕਿਹੜਾ ਕਿਹੜਾ ਕੰਮ ਕੀਤਾ ਤੁਸੀਂ।
ਆ ਜਾਓ ਆ ਜਾਓ। ਇੱਕ ਇਨੋਵਾ ਆਈ।
ਚਲੋ ਦਿਖਾਓ ਫੇਰ ਭਾਈ ਟਰੈਵਲ ਸਾਨੂੰ।
ਚਲੋ ਆਓ ਭਾਜੀ, ਆਓ ਜੀ, ਆਓ ਆ ਜਾਓ।
ਆ ਭਾਜੀ।
ਜੱਸਾ ਬਾਈ ਆਪਣਾ ਸਪੈਸ਼ਲ ਆਪਣੇ ਕੋਲ ਮਿਊਜ਼ਿਕ ਲਈ ਆਉਂਦੇ ਆ ਭਾਈ ਹੁਣੀ।
ਅੱਛਾ, ਸਪੈਸ਼ਲ ਕੰਮ ਇਹਨਾਂ ਦਾ, ਮਤਲਬ ਪੱਕੇ ਖਿਡਾਰੀ ਆ, ਪੱਕੇ ਸਵਾਰੀ ਆ, ਪੱਕੇ ਪੱਕੇ ਹੀ ਆ ਤੁਹਾਡੇ।
ਹਾਂਜੀ ਹਾਂਜੀ ਹਾਂਜੀ, ਪੱਕੇ ਪੱਕੇ ਭਾਜੀ। ਹਾਂਜੀ ਹਾਂਜੀ।
ਲੱਗੇ ਵੀ ਆ ਵੈਸੇ ਯਾਰ, ਪਰਮਿਟ ਵਾਲੀਆਂ ਗੱਡੀਆਂ ਭਾਈ ਹੁਣਾਂ ਕੋਲ ਲੱਗੀਆਂ ਹੋਈਆਂ ਵਾ। ਉਹ ਹਜੇ ਤੇ ਵੀਡੀਓ ਹੁਣ ਬਣਾਉਣੀ ਸ਼ੁਰੂ ਕੀਤੀ, ਹੌਲੀ ਹੌਲੀ ਸਾਰਾ ਦਿਖਾਵਾਂਗੇ ਤੁਹਾਨੂੰ।
ਇਹ ਦੇਖੋ, ਇਹ ਬਾਈ ਆਪਣਾ, ਇਹਨਾਂ ਦੀ ਗੱਡੀ ਹੈ।
ਅੱਛਾ,
ਇਹ ਬਾਈ ਹੁਣੀ ਆਏ ਸੀ ਆਪਣੇ ਕੋਲ,
ਹੋਰ ਭਾਈ ਸਤਿ ਸ੍ਰੀ ਅਕਾਲ ਜੀ। ਹੋਰ ਠੀਕ ਆ ਭਾਈ?
ਇਹਨਾਂ ਦੀ ਗੱਡੀ ਹੈ। ਇਹ ਬਾਈ ਹੁਣੀ ਸਿਸਟਮ ਅਪਡੇਟ ਕਰਾਉਣ ਆਏ ਸੀ ਆਪਣਾ।
ਵਧੀਆ। ਕਿਹੜੀ ਕਿਹੜੀ ਚੀਜ਼ ਲਵਾਈ ਭਾਈ, ਦਿਖਾਓ ਤਾਂ।
ਆਹ ਲਓ ਜੀ, ਇਹ ਆਪਣੇ ਭਾਈ ਸਾਹਿਬ, ਆਓ ਜੀ, ਦਿਖਾਓ ਭਾਜੀ ਆਪਣਾ ਸਿਸਟਮ ਜੀ, ਚੈੱਕ ਕਰਾਓ ਜੀ ਭਾਈ ਉਹਨਾਂ ਨੂੰ, ਆ ਜਾਓ।
ਸਤਿ ਸ੍ਰੀ ਅਕਾਲ ਜੀ। ਭਾਈ ਹੁਣਾਂ ਦਾ ਰਿਵਿਊ ਲੈਣਾ ਵਾ।
ਹਾਂਜੀ ਹਾਂਜੀ, ਦਿਖਾਓ ਭਾਜੀ ਸਾਰਾ ਕੁਝ ਸਿਸਟਮ।
ਆਹ ਪਾਇਨੀਅਰ ਦੇ ਲਵਾਏ ਹਨਾ।
ਹਾਂਜੀ, ਪਾਇਨੀਅਰ ਦੇ। ਇਹਦੀ ਗ੍ਰਿਲ ਨਾਲ ਨਹੀਂ ਆਉਂਦੀ ਤਾਂ ਗ੍ਰਿਲ ਹੋਰ ਕੰਪਨੀ ਦੀ ਹੈ। 6 ਇੰਚ ਸਪੀਕਰ 350 ਵਾਟ ਪਾਇਨੀਅਰ ਦੇ ਇੰਸਟਾਲ ਕੀਤੇ ਇਹਦੇ ਵਿੱਚ।
ਅੱਛਾ, ਇੱਥੇ ਭਾਈ ਕੰਮ ਹੁੰਦਾ ਤੁਹਾਡਾ ਸਾਰਾ ਜੋ ਵੀ
ਹਾਂਜੀ
ਹਾਂਜੀ ਹਾਂਜੀ, ਇੱਥੇ ਹੁੰਦਾ ਜੀ। ਜਿੰਨੀਆਂ ਸਾਡੀਆਂ ਗੱਡੀਆਂ ਸਾਰੀਆਂ ਇੱਥੇ ਹੁੰਦਾ ਜੀ।
ਸਾਊਂਡ ਦਾ? ਅੱਛਾ, ਕਿੰਨੀਆਂ ਗੱਡੀਆਂ?
ਸਾਡੇ ਆ 12 13 ਗੱਡੀਆਂ।
ਬਿਲਕੁਲ ਭਾਜੀ, ਇਹ ਐਂਪਲੀਫਾਇਰ ਇੰਸਟਾਲ ਹੋਇਆ 4 ਚੈਨਲ।
ਉਹ ਕਿੱਥੇ ਪਿਆ?
ਆਹ ਦੇਖੋ ਭਾਜੀ,
ਆ ਇੱਧਰ ਲੱਗਾ ਡਰਾਈਵਰ।
ਇੱਧਰ ਲੱਗਾ ਡਰਾਈਵਰ ਸਾਹਿਬ।
ਅੱਛਾ, ਸਾਰੀ ਫਿਟਿੰਗ ਕਰਤੀ ਤੁਸੀਂ ਹਨਾ ਆਪਣੇ ਹਿਸਾਬ ਨਾਲ।
ਆਹ ਡਰਾਈਵਰ ਸਾਈਡ ਦੇ ਸਾਈਡ ਤੇ ਪਿਆ ਹੋਇਆ। ਬਿਲਕੁਲ ਬਿਲਕੁਲ ਡਨ ਭਾਜੀ।
ਕਿੱਦਾਂ ਫਿਟਿੰਗ ਹੋਈ ਭਾਈ, ਵਧੀਆ ਹੋਈ?
ਬਹੁਤ ਵਧੀਆ ਲੱਗੀ ਜੀ।
ਅੱਛਾ, ਵੈਸੇ ਤੁਹਾਡੇ ਕੋਲ ਤਾਂ ਜਦ ਪੱਕਾ ਹੀ ਕੰਮ ਕਰਾਉਂਦੇ ਆ ਹਨਾ।
ਬਿਲਕੁਲ ਬਿਲਕੁਲ ਭਾਜੀ ਹੁਣੀ ਪੱਕੇ ਜੀ ਆਪਣੇ ਕੋਲ।
ਇਹੀ ਇੰਸਟਾਲ ਕੀਤਾ ਭਾਈ, ਹੋਰ ਕੀ?
ਸ਼ੁਰੂ ਤੋਂ ਭਾਜੀ ਹੁਣਾਂ ਤੋਂ ਕੰਮ ਕਰਾਉਂਦੇ, ਬਹੁਤ ਵਧੀਆ ਕੰਮ ਕਰਦੇ ਭਾਜੀ ਹੁਣੀ।
ਹਾਂਜੀ ਹਾਂਜੀ
ਅੱਛਾ,
ਸਾਡੀਆਂ 7-8 ਗੱਡੀਆਂ ਇੱਥੋਂ ਕੰਮ ਕਰਾਇਆ, ਬਹੁਤ ਵਧੀਆ ਕੰਮ,
ਆਪਾਂ ਹੁਣ ਨੈਟ ਤੇ ਵੀਡੀਓ ਪਾਇਆ ਕਰਨੀ ਹੈ, ਜਿਹੜਾ ਵੀ ਭਾਈ ਕੰਮ ਕਰੂਗੇ, ਠੀਕ ਆ।
ਬਹੁਤ ਵਧੀਆ ਗੁੱਡ ਆ ਭਾਜੀ।
ਹਾਂਜੀ ਹਾਂਜੀ ਵੀਰ ਜੀ,
ਆਪਾਂ ਵਧੀਆ ਕੁਆਲਿਟੀ ਦੇਣੀ ਬੰਦਿਆਂ ਨੂੰ, ਮਤਲਬ ਜਿਹੜੇ ਹਿਸਾਬ ਨਾਲ ਭਾਈ ਨੇ ਰਿਵਿਊ ਦਿੱਤਾ ਕਿ ਪੱਕਾ ਹੀ ਲੱਗੇ ਹਨਾ।
ਬਿਲਕੁਲ ਬਿਲਕੁਲ ਭਾਜੀ ਡਨ। ਇਹ ਬਾਈ ਹੁਣੀ ਸਪੈਸ਼ਲ ਆਏ, ਮੈਂ ਕਿਹਾ ਆਪਣੇ
ਹਾਂਜੀ ਹਾਂਜੀ ਭਾਜੀ।
ਕਿਹੜੀ ਜਗ੍ਹਾ ਤੋਂ?
ਐਂਪਲੀਫਾਇਰ ਇੰਸਟਾਲ ਕੀਤਾ ਆਪਾਂ
ਅੱਛਾ,
4 ਚੈਨਲ ਨਾਲ ਸਬ ਵੂਫਰ। ਇਹ ਦੇਖੋ
ਲਓ ਵੀ ਟਰੈਵਲ ਚ ਭਾਈ ਹੁਣਾਂ ਨੇ ਤਿਆਰ ਕਰਾ ਲਿਆ ਵਾ, ਟੂਰ ਲਾਉਣ ਲਈ ਰੈਡੀ ਹੈ ਨਾ ਕੰਮ ਹਨਾ।
4 ਚੈਨਲ।
ਟੂਰ ਲਾਉਣੇ ਆ ਤਾਂ ਮਤਲਬ ਮਿਊਜ਼ਿਕ ਵੀ ਸਿਸਟਮ ਵਧੀਆ ਚਾਹੀਦਾ ਹਨਾ।
ਹਾਂਜੀ ਹਾਂਜੀ, ਆਓ ਜੀ। ਹਾਂਜੀ ਹਾਂਜੀ ਭਾਜੀ, ਇਹ ਲਓ ਜੀ,
ਕੋਟ ਦਾ
ਇਹ ਧਾਮਾਂ ਤੇ ਚਲਾਉਂਗੇ ਗੱਡੀ ਫੇ ਭਾਈ?
ਇਹ ਲਓ ਜੀ,
ਹੈ ਉਤਰਾ ਉਹੀ ਧਾਮਾਂ ਤੇ।
ਉੱਤਰਾਖੰਡ।
ਇਹ ਲਓ ਜੀ।
ਅੱਛਾ
15 ਇੰਚ ਦਾ ਬਾਕਸ, MDF box ਹੈ, ਸਭ ਤੋਂ ਹੈਵੀ ਕੁਆਲਿਟੀ ਦੇ ਵਿੱਚ।
ਭਾਈ, ਮਤਲਬ ਮਜ਼ਾਕ ਨਹੀਂ, ਮਿਊਜ਼ਿਕ ਦਾ ਵੀ ਬੜਾ ਫਰਕ ਪੈਂਦਾ, ਕਿਉਂਕਿ ਜਿਹੜੇ ਨਾ ਗਰੁੱਪ ਹੁੰਦੇ ਆ, ਅਗਲੇ ਕਹਿੰਦੇ ਮਿਊਜ਼ਿਕ ਵਧੀਆ ਚਾਹੀਦਾ।
ਬਿਲਕੁਲ ਬਿਲਕੁਲ,
ਇਦਾਂ ਹੈਗਾ ਭਾਈ ਕਿ ਨਹੀਂ?
ਮਿਊਜ਼ਿਕ ਵਧੀਆ।
ਇਦਾਂ ਹੀ ਆ ਜੀ, ਇਦਾਂ ਹੀ, ਇਦਾਂ ਹੀ ਆ।
ਹੈਗਾ ਸਿਸਟਮ ਇਦਾਂ? ਜਦੋਂ ਮਤਲਬ ਗਰੁੱਪ ਵਗੈਰਾ ਹੁੰਦੇ, ਅਗਲੇ ਕਹਿੰਦੇ ਮਿਊਜ਼ਿਕ ਵਗੈਰਾ ਕਿੱਦਾਂ ਵਧੀਆ ਵਾ, ਇਫੈਕਟ ਪੈਂਦਾ ਇਹ ਚੀਜ਼ ਦਾ ਹਨਾ।
ਹਾਂ, ਮਿਊਜ਼ਿਕ ਦਾ ਪਹਿਲੇ ਪੁੱਛਦੇ ਆ ਭਾਜੀ। ਹਾਂ, ਤਾਂ ਹੀ ਤੇ ਭਾਜੀ ਹੁਣਾਂ ਤੋਂ ਆਈਦਾ ਵਾ।
ਅੱਛਾ, ਸਪੈਸ਼ਲ ਤੁਸੀਂ ਐਂਪਲੀਫਾਇਰ ਹੀ ਰਖਾ ਲਿਆ, ਨਹੀਂ ਤੇ ਸਿੰਪਲ ਸਿੰਪਲ ਸਪੀਕਰ
ਹਾਂਜੀ ਹਾਂਜੀ, ਸਾਰਾ ਸਿਸਟਮ ਭਾਜੀ ਹੁਣਾਂ ਤੋਂ ਲਵਾਇਆ।
ਹਾਂਜੀ ਬਿਲਕੁਲ ਬਿਲਕੁਲ, ਹਾਂਜੀ ਬਿਲਕੁਲ।
ਵਗੈਰਾ ਹੀ ਲਾਏ ਹੁੰਦੇ ਨੇ ਜਾਂ ਟਵੀਟਰ ਲਾਏ ਹੁੰਦੇ ਹਨਾ। ਭਾਈ ਉਹਨਾਂ ਨੇ ਸ਼ੌਂਕ ਪੂਰਾ ਕੀਤਾ, ਉਹ ਮਤਲਬ ਸੈਟਅਪ ਵੀ ਵਧੀਆ ਉੱਧਰਲੀ ਜਗ੍ਹਾ ਤੇ ਹਨਾ।
ਮੈਂ ਕਿਹਾ ਵੀਰੇ ਆਪਣੇ ਟੈਕਸੀ ਵਾਲੇ ਵੀਰੇ ਸੈਗਮੈਂਟ ਪੂਰੀ ਗੱਡੀ ਤਿਆਰ ਵਧੀਆ ਕਰਾਉਂਦੇ ਆ, ਆਪਣੇ ਆੜੀ ਕੰਮ ਵਧੀਆ ਤੇ ਓਰੀਜਨਲ ਕਰਾਉਂਦੇ ਆ।
ਅੱਛਾ, ਲਓ ਵੀ ਹੌਲੀ ਹੌਲੀ ਆਪਾਂ ਸਾਰਾ ਕੁਝ ਦਿਖਾਉਣਾ ਵਾ ਜੋ ਵੀ ਸਿਸਟਮ ਆ।
ਹਾਂਜੀ ਬਿਲਕੁਲ ਬਿਲਕੁਲ ਭਾਜੀ।
ਹੋਰ ਕਿਹੜੇ ਕੀਤਾ ਕੰਮ?
ਆਓ ਭਾਜੀ, ਹੁਣ ਤੁਹਾਨੂੰ ਫੋਰਚੂਨਰ ਦਿਖਾਉਂਦੇ ਹਾਂ। ਠੀਕ ਹੈ ਭਾਜੀ, thank you ਭਾਜੀ।
ਓਕੇ ਭਾਈ, ਧੰਨਵਾਦ ਜੀ।
ਲਓ ਵੀ ਭਾਈ, ਟਰੈਵਲ ਹੋ ਗਈ ਭਾਈ, ਇਹਦਾ ਦਿਖਾਓ ਹੁਣ ਇਹਦਾ ਕੀ ਕੀ ਕੀਤਾ।
ਹਾਂਜੀ, ਇਹ ਲਓ ਭਾਜੀ, ਫੋਰਚੂਨਰ ਟੈਪ 2 ਮਾਡਲ।
ਅੱਛਾ, ਜਿਹੜੇ ਟਿਮ ਟਮਾਉਂਦੇ ਇਸ਼ਾਰੇ।
ਹਾਂਜੀ ਬਿਲਕੁਲ ਜੀ, ਇਹਦੇ ਟੇਲ ਲਾਈਟਸ ਆਪਾਂ ਅਪਲੋਡ ਕੀਤੀ, ਰਿਫਲੈਕਟਰਸ ਇਹਦੇ ਅਪਲੋਡ ਹੋਏ ਆ, ਡਿੱਗੀ ਟਰੰਕ ਇਹਦਾ ਅਪਲੋਡ ਕੀਤਾ ਹੋਇਆ ਆਪਾਂ।
ਅੱਛਾ, ਇਹ ਲਾਈਟਾਂ ਸਾਰੀਆਂ ਦਾ ਕੰਮ ਤੁਹਾਡੇ ਕੋਲ ਹੋਇਆ। ਲਓ ਵੀ, ਦਿਨੇ ਵੀ ਚਮਕਦਾ ਕੰਮ। ਇਹ ਪੈਟਰਨ ਆਪਣੇ ਹਿਸਾਬ ਨਾਲ ਐਡਜਸਟ ਕਰ ਸਕਦੇ ਆ
ਨਹੀਂ ਵੀ ਇਹ ਗੱਡੀ ਦੇ ਅਕੋਰਡਿੰਗ ਆਂਦਾ, ਪ੍ਰੋਪਰ ਓਰੀਜਨਲ ਪੈਟਰਨ ਹੈ।
ਕਿ ਇਨਬਿਲਿਟੀ ਹੁੰਦਾ ਵਾ?
ਨਹੀਂ ਨਹੀਂ ਨਹੀਂ, ਇਹ ਮੋਡੀਫਾਈ ਕੀਤਾ ਆਪਾਂ।
ਹਾਂ,
ਪਹਿਲਾਂ ਸਿੰਪਲ ਮਾਡਲ ਆਂਦਾ, ਹੁਣ ਇਹਦੇ ਵਿੱਚ ਬ੍ਰੇਕ ਤੇ ਵਰਕਿੰਗ ਇੰਡੀਕੇਟਰ ਸਾਰਾ ਕੁਝ ਵਰਕਿੰਗ ਚ ਆਏਗਾ।
ਨਹੀਂ, ਆਹ ਪੱਟੀ ਵੱਖਰੀ ਨਹੀਂ ਮਿਲਦੀ ਹਨਾ?
ਹਾਂਜੀ, ਇਹ ਆਪਾਂ ਇੰਸਟਾਲ ਕੀਤੀ ਇੱਥੇ। ਹਾਂਜੀ ਬਿਲਕੁਲ ਬਿਲਕੁਲ, ਆ ਟੇਲ ਲਾਈਟਸ ਇਹਦੀਆਂ ਆਪਾਂ ਇੰਸਟਾਲ ਕੀਤੀਆਂ ਹੋਈਆਂ, ਚੇਂਜ ਕੀਤੀਆਂ ਹੋਈਆਂ ਬਾਈ ਡਿਫਾਲਟ ਵਾਲੀ।
ਇਹ ਤੁਸੀਂ ਇੱਥੇ ਮਤਲਬ ਮੋਡੀਫਾਈ ਕੀਤੀ ਆ। ਫੋਰਚੂਨਰ ਦਾ ਤਾਂ ਬੜਾ ਸਮਾਨ ਆ ਮੋਡੀਫਿਕੇਸ਼ਨ ਵਾਲਾ, ਮੈਂ ਓਕੇ ਕਰਾਈ ਹੋਈ ਆ।
ਬਿਲਕੁਲ ਬਿਲਕੁਲ, ਆਓ ਭਾਜੀ ਇੱਧਰ ਆਓ ਜੀ। ਤੁਸੀਂ ਇੱਕ ਵਾਰ ਸੀਟ ਕਵਰਸ ਦੀ ਰੇਂਜ ਦੇਖੋ।
ਅੱਛਾ, ਵਧੀਆ ਫੀਲ ਆ ਭਾਈ। ਕਿਹੜੇ ਆ, ਕਿਹੜੇ ਕੰਪਨੀ ਦੇ ਆ ਇਹ?
ਇਹ ਭਾਜੀ ਆਟੋ ਫਾਰਮ ਕੰਪਨੀ ਦੇ ਆ।
ਅੱਛਾ, auto home.
ਹਾਂਜੀ, Auto cruise auto farm ਦਾ ਹੀ ਬ੍ਰਾਂਡ ਹੈ। ਇਹ ਦੇਖੋ, ਆਪਾਂ ਇਹਦੇ ਆਥੋਰਾਈਜ਼ਡ ਡੀਲਰ ਹੈ।
ਓਕੇ,
ਇਹ ਦੇਖੋ ਜੀ ਸੈਗਮੈਂਟ ਸਾਰਾ
ਮਤਲਬ ਜੇ ਮੈਂ ਟੱਚ ਬਹੁਤ ਵਧੀਆ ਯਾਰ, ਮਜ਼ਾ ਜਿਹਾ ਆ ਜਾਂਦਾ ਜਦੋਂ ਇਹਦਾ ਹੱਥ ਫੇਰੀਏ।
ਟੱਚ ਸਰ ਐਨ ਬਿਲਕੁਲ ਕਸਟਮਰ ਨੂੰ ਪ੍ਰੋਪਰ ਫੀਲਿੰਗ ਇਹਦੇ ਵਿੱਚ ਆਏਗੀ।
ਪਿੱਛੇ ਸੀਟਾਂ ਵਾ, ਇਹ ਸਾਰਾ ਇਹਦਾ ਮਤਲਬ ਟਰੈਵਲ ਦਾ ਭਾਈ ਕਿੰਨਾ ਖਰਚਾ ਆ ਜਾਂਦਾ ਨਾਰਮਲ? ਅੱਛਾ,
4 ਚੈਨਲ ਐਂਪਲੀਫਾਇਰ, ਹੈਡ ਯੂਨਿਟ ਹੋਏ ਆ, ਚਾਰ ਸਪੀਕਰਸ ਹੋਏ ਆ, ਕੋਈ ਸਾਰਾ ਕੁਝ ਇਨਕਲੂਡਿੰਗ।
ਹਾਂਜੀ, ਫਿਟਿੰਗ ਫੁਟਿੰਗ ਜੋ ਸਾਰੀ ਪਾ ਕੇ। ਤੇ ਇਹਦਾ ਕਿੰਨਾ ਖਰਚਾ ਆ? ਸੀਟ ਕਵਰ ਦਾ ਦਿਖਾਓ ਯਾਰ, ਕਿਉਂਕਿ ਇਹ ਨਾ ਵੱਖਰੀ ਜਿਹੀ ਕੁਆਲਿਟੀ ਲੱਗੀ ਭਾਈ ਮੈਨੂੰ।
ਭਾਜੀ ਸੀਟ ਕਵਰਸ ਦਾ ਦੇਖੋ ਸਿੱਧਾ ਫੰਡਾ ਹੈ ਕਿ ਅਗਰ ਅੱਛੇ ਕੰਫਰਟ ਲੈਵਲ ਤੇ ਬੈਠਣਾ ਆ ਗੱਡੀ 'ਚ, ਤੁਹਾਨੂੰ ਸਵੈਟਿੰਗ ਦੀ ਪ੍ਰੋਬਲਮ ਨਹੀਂ ਹੈਗੀ, ਬ੍ਰਾਂਡ ਤੇ ਜਾਣਾ ਤਾਂ you go for brand.
ਹਾਂ, ਮਤਲਬ ਮੁਲਾਇਮ ਜਿਹਾ ਹੁੰਦਾ ਫੀਲਿੰਗ। ਹਾਂ,
ਬ੍ਰਾਂਡ ਦਾ ਦੇਖੋ ਪਾਉਣ ਦਾ ਆਪਣਾ ਹੀ ਮਜ਼ਾ ਹੈ ਤੇ ਆਪਣੀ ਵੈਲਿਊ ਹੈ।
ਨਹੀਂ ਸਹੀ ਆ। ਬਾਕੀ ਗੱਡੀ ਭਾਈ ਉਹਨਾਂ ਨੇ ਤਿਆਰ ਵੀ ਵਧੀਆ ਕਰਾਈ ਹੋਈ, ਲੋਹੇ ਵਗੈਰਾ ਪਾਏ ਹੋਏ।
ਹਾਂਜੀ ਹਾਂਜੀ ਹਾਂਜੀ,
ਇਹਦੇ ਕਿੰਨਾ ਖਰਚਾ ਦੱਸਿਆ ਹੀ ਨਹੀਂ।
ਇਹ ਭਾਜੀ ਹੁਣ ਐਸਟੀਮੇਟ ਅਲੱਗ-ਅਲੱਗ ਆ, ਜਦੋਂ ਤੁਸੀਂ ਗੱਡੀ ਤਿਆਰ ਕਰਾਓਗੇ ਤੁਹਾਨੂੰ ਅਲੱਗ-ਅਲੱਗ ਐਸਟੀਮੇਟ ਮਿਲੇਗਾ। ਇਹ ਭਾਜੀ ਉਹਨਾਂ ਦੀ ਇਮੇਜ ਆਈ ਸੀ। ਇਹ ਲਓ, ਇੱਕ ਮਿੰਟ ਭਾਜੀ, ਆਓ ਜੀ।
ਅੱਛਾ, ਇਹ ਕੀ ਕਰਾਇਆ? ਇਹ ਕੀ ਕੀ ਕਰਾਇਆ?
ਇਹਦੇ ਵਿੱਚ ਆਪਾਂ ਫਿਰ ਕੱਲ ਵਾਲਾ ਸਿਸਟਮ ਰਿਪੀਟ, ਆਪਾਂ ਇਹਦੇ ਵਿੱਚ ਮੈਟਿੰਗ ਇੰਸਟਾਲ ਕੀਤੀ ਹੈ।
ਮੈਂ ਇਹ ਮੈਟ ਯਾਰ, ਕੱਪੜਾ ਨਾ ਉਹ ਲੈਦਰ ਜਿਹਾ ਨੀਗਾ ਹਨਾ?
ਬਿਲਕੁਲ ਜੀ, ਹਾਂਜੀ,
ਇਹ ਕਿਹੜਾ ਕੱਪੜਾ ਹੁੰਦਾ ਭਾਈ ਯਾਰ
ਇਹ proper die to die exotic company the matting ਹੈ, ਸਪੈਸ਼ਲ ਸਪੈਸ਼ਲ।
ਸਪੈਸ਼ਲ ਇਹ ਇਹਨਾਂ ਚੀਜ਼ਾਂ 'ਚ?
ਬਿਲਕੁਲ ਜੀ, ਦੇਖੋ ਤੁਸੀਂ ਫਿਟਮੈਂਟ ਸੈਗਮੈਂਟ ਵਾਈਜ਼ ਕਸਟਮਰ ਦਾ ਰਿਵਿਊ ਲੈ ਸਕਦੇ ਹੋ।
ਤੇ ਸੀਟ ਕਵਰ ਵੀ ਇੱਥੋਂ ਪਾਏ?
ਹਾਂਜੀ, ਬਿਲਕੁਲ ਭਾਜੀ, ਇਹ ਨਾਰਮਲ ਪ੍ਰਿੰਟਿੰਗ ਵਿੱਚ ਸਾਡਾ ਆਪਣਾ ਤਿਆਰ ਕੀਤਾ ਹੋਇਆ ਸੀਟ ਕਵਰਸ ਹੈ। ਸਟੀਅਰਿੰਗ ਦੇਖੋ ਆਪਾਂ ਰੈਪ ਕੀਤਾ।
ਸਟੀਅਰਿੰਗ ਵੀ ਬਾਈ ਮਤਲਬ ਵਧੀਆ ਬਣਾਤਾ ਤੁਸੀਂ।
ਹਾਂਜੀ,
ਮਤਲਬ ਹਰੇਕ ਗੱਡੀ ਦਾ ਸਿਸਟਮ ਕਰ ਦੋਗੇ ਤੁਸੀਂ, ਓਕੇ ਰਿਪੋਰਟ ਬਣਾ ਦੋਗੇ ਹਨਾ?
ਕਰ ਦੋ, ਬਿਲਕੁਲ ਬਿਲਕੁਲ ਭਾਜੀ, ਬਿਲਕੁਲ ਜੀ।
ਨੋਵਾ ਹਾਈ ਕ੍ਰੋਸ।
1100 ਰੁਪਏ ਲੈ ਲਾ ਲਾਸਟ ਇਹਨਾਂ ਕੋਲੋਂ। ਆਹ ਦੇਖੋ, ਆਹ ਦੇਖੋ ਭਾਜੀ, ਆਓ ਫਰੰਟ ਤੋਂ ਤੁਹਾਨੂੰ ਇਹਦੇ ਨਾਲ ਲੁੱਕ।
ਇਹਦਾ ਕੀ ਕੀ ਫਰੰਟ ਗ੍ਰਿਲ ਇਹ ਯਾਰ ਪਹਿਲਾਂ ਮੈਂ ਤੁਹਾਨੂੰ ਦੱਸ ਦਵਾਂ, ਪਤਾ ਕੀ ਕਰਦੀ ਜਨਤਾ ਅੱਜ ਕੱਲ, ਮਤਲਬ ਗੱਡੀ ਲੈ ਆਉਂਦੇ ਆ ਨਵੀਂ, ਬੇਸ ਮਾਡਲ ਲੈ ਲੈਂਦੀ ਭਈ ਜਨਤਾ ਹਨਾ, ਤੇ ਉਹਨੂੰ ਟੌਪ ਮਾਡਲ 'ਚ ਕਨਵਰਟ ਕਰਾ ਦਿੰਦੀ।
ਹਾਂਜੀ ਭਾਜੀ, ਇਹਦਾ ਕਰਿਓ, ਇਹਦੇ ਇੰਡੀਕੇਟਰ ਔਨ ਕਰਿਓ, ਇੰਡੀਕੇਟਰ ਔਨ ਕਰਿਓ।
ਘੱਟੋ ਘੱਟ ਤੁਹਾਡਾ 50-60 ਹਜ਼ਾਰ ਦਾ ਫਾਇਦਾ ਹੋ ਜਾਂਦਾ, ਲੱਖ ਦਾ ਹੀ ਹੋ ਜਾਂਦਾ ਮੇਰੇ ਹਿਸਾਬ ਨਾਲ।
ਬਿਲਕੁਲ, ਹਾਂਜੀ, ਇਹ ਦੇਖੋ ਭਾਜੀ, ਹੁਣ ਇਹਦੇ ਵਿੱਚ ਕੰਪਨੀ ਵੱਲੋਂ ਨਹੀਂ ਆਨੀ, ਆਪਾਂ ਇਹਦੇ ਵਿੱਚ DRL install ਕੀਤੇ ਨੇ, 4 ਇੰਡੀਕੇਟਰਸ ਪਲੱਸ DRL install ਕੀਤੇ ਨੇ, ਨੀਚੇ ਫੁੱਲ LED fog lamps.
ਓਕੇ, ਅੱਛਾ, ਆ ਵੀ।
ਹਾਂਜੀ, ਪ੍ਰੋਪਰ ਪਲੱਗ ਐਂਡ ਪਲੇ।
ਅੱਛਾ,
ਇਨੋਵਾ ਦੀ ਬੈਚਿੰਗ।
ਇਹ ਪਹਿਲਾਂ ਨਹੀਂ ਹੁੰਦੀ ਬੈਜਿੰਗ?
ਨਹੀਂ ਜੀ ਨਹੀਂ, ਬਿਲਕੁਲ ਨਹੀਂ।
ਅੱਛਾ
ਇਹ ਟੌਪ ਮਾਡਲ ਦੇ ਸੇਮ ਪੈਟਰਨ ਵਿੱਚ ਗ੍ਰਿਲ ਵਿੱਚ ਕ੍ਰੋਮ ਆਏਗਾ ਇਹਦਾ।
ਅੱਛਾ, ਕ੍ਰੋਮ ਆ ਵੀ ਜਾਲੀ ਵੀ ਚੇਂਜ ਕਰਤੀ ਹਨਾ।
ਬਿਲਕੁਲ ਨਹੀਂ, ਜਾਲੀ ਨਹੀਂ, ਇਹਦੇ ਵਿੱਚ ਕ੍ਰੋਮ ਦਾ ਆਪਾਂ ਪੈਟਰਨ ਕਵਰ ਕੀਤਾ।
ਆਹ ਥੋੜਾ ਜਿਹਾ ਹਨਾ, ਮਾੜਾ ਜਿਹਾ ਮਤਲਬ ਕ੍ਰੋਮ ਟੱਚ ਦਿੱਤਾ।
ਹਾਂਜੀ ਹਾਂਜੀ ਬਿਲਕੁਲ। ਇਹ ਨਾ ਟੌਪ ਮਾਡਲ ਦੇ ਲੁੱਕ ਦੇ ਵਿੱਚ ਕਾਰ ਬਿਲਕੁਲ ਆ ਜਾਂਦੀ ਆ।
ਤੇ ਹੋਰ ਅੰਦਰੋਂ?
ਇਹਦੇ ਆਪਾਂ ਗਾਰਨਿਸ਼ ਐਂਡ ਰੇਨ ਵਾਈਜ਼ਰ ਦੇ ਵਿੱਚ ਆ ਕੇ ਐਂਬੀਐਂਟ ਲਾਈਟ ਇੰਸਟਾਲ ਕੀਤੀਆਂ ਇਹਦੇ ਵਿੱਚ, ਐਂਬੀਐਂਟ ਲਾਈਟ ਇਹ ਦੇਖੋ ਡੋਰ ਦੇ ਵਿੱਚ
ਅੱਛਾ, ਇੱਕ ਮਿੰਟ ਬੰਦ ਕਰਕੇ ਦਿਖਾਉਣਾ ਮੈਂ ਤੁਹਾਨੂੰ। ਐਮਬੀਐਮ ਲਾਈਟ ਸੋਹਣੀ ਲੱਗਦੀ ਰਾਤ ਨੂੰ, ਵਧੀਆ ਲੱਗਦੀ ਚੀਜ਼ ਹਨਾ। ਪਾਉਣੇ ਹਨਾ, ਸਾਰੀ ਗੱਡੀ ਤਿਆਰ ਕਰਾਉਣੀ ਆ ਹਜੇ ਉਹਦੀ। ਲਓ ਵੀ ਬਈ, ਇਦਾਂ ਦੀਆਂ ਗੱਡੀਆਂ ਮਤਲਬ ਚੱਲਦਾ ਹੀ ਰਹਿੰਦਾ ਸਿਸਟਮ ਇੱਥੇ। ਤੇ
ਚੈੱਕ ਕਰ ਚੁੱਕੇ ਅੰਦਰ।
ਅੱਛਾ, ਉਹ ਅੰਦਰ ਜਗਦੀ ਬਈ, ਤੇ ਰਾਤ ਨੂੰ ਬਹੁਤ ਵਧੀਆ ਲੱਗੂਗੀ ਚੀਜ਼।
ਹਾਂਜੀ ਹਾਂਜੀ, ਸਾਰਾ ਡੋਰ। ਹਾਂਜੀ ਹਾਂਜੀ ਬਿਲਕੁਲ ਭਾਜੀ।
ਵੈਸੇ ਦਿਨੇ ਵੀ ਚਮਕਦੀ ਆ, ਪਰ ਰਾਤ ਨੂੰ ਹੋਰ ਹੁਸਨ ਚੜ ਜੂਗਾ ਇਹਨੂੰ।
ਹਾਂਜੀ, ਇਹਦੇ ਵਿੱਚ ਫਿਰ ਆਪਾਂ ਹਾਂਜੀ ਹਾਂਜੀ ਬਿਲਕੁਲ ਲਗਵਾਈ ਹੈ।
ਤੇ ਉਹ ਫਿਲਮ ਵੀ ਲਗਾਈ ਭਾਈ, ਫਿਲਮ ਕਿਹੜੀ ਲਵਾਈ ਆ?
ਬਾਈ ਡਿਫਾਲਟ ਦੇ ਆਪਾਂ ਰਿਫਲੈਕਟਰ ਚੇਂਜ ਕੀਤੇ ਆ।
ਅੱਛਾ
ਇਹਦੇ ਵਿੱਚ ਗਰਵਾਰੇ ਦੀ ਪੂਰੀ ਸਨ ਕੰਟਰੋਲ ਫਿਲਮ ਲੱਗੀ ਇੰਸਟਾਲ ਹੋਈ ਹੈ, with bubble free with proof ਆ ਦੇਖੋ, ਇਹ ਸਰਟੀਫਾਈਡ।
ਅੱਛਾ, ਆਹ ਕੰਪਨੀ ਆ ਗਰਵਾਲ।
ਹਾਂਜੀ ਹਾਂਜੀ ਬਿਲਕੁਲ ਜੀ।
ਤੇ ਇਹ ਮਤਲਬ ਇਹਦਾ ਚਲਾਨ ਵਗੈਰਾ ਨਹੀਂ ਹੋ ਸਕਦਾ ਹਨਾ?
ਨਹੀਂ ਨਹੀਂ ਬਿਲਕੁਲ ਨਹੀਂ ਭਾਜੀ, ਇਹ ਬਿਲਕੁਲ ਗਰਵਾਰੇ ਤੋਂ ਸਰਟੀਫਾਈਡ ਹੈ, ਇਹਨੂੰ ਕੋਈ ਚੈਲੰਜ ਨਹੀਂ ਕਰ ਪਾਏਗਾ।
ਇਹਨੂੰ ਕੋਈ ਚੈਲੰਜ ਨਹੀਂ ਕਰ ਸਕਦਾ ਕਿ ਇਹ ਤੁਸੀਂ ਕਿਉਂ ਲਾਈ ਆ ਫਿਲਮ, ਨਹੀਂ ਤੇ ਚਲਾਨ ਮਿੰਟ ਮਿੰਟ ਹੋ ਜਾਂਦਾ, ਤੁਹਾਨੂੰ ਪਤਾ ਹੀ ਆ।
ਬਿਲਕੁਲ ਬਿਲਕੁਲ ਭਾਜੀ। ਨਹੀਂ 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 ਭਾਜੀ, ਇਹ ਬਿਲਕੁਲ ਪ੍ਰੂਫ ਹੈ, ਗਵਰਨਮੈਂਟ ਤੋਂ ਬਿਲਕੁਲ ਪ੍ਰੂਫ ਹੈ 100%। ਇਹਦਾ ਸਰਟੀਫਿਕੇਟ ਬਿਲਕੁਲ ਨਾਲ ਮਿਲੇਗਾ ਤੁਹਾਨੂੰ।
ਅੱਛਾ, ਤੁਹਾਨੂੰ ਅੱਛਾ ਇਦਾਂ ਵੀ ਆ, ਜੇ ਕੋਈ ਰੋਕੇ ਨਾਕੇ ਤੇ ਤੁਹਾਨੂੰ ਦਿਖਾਉਣ ਦੀ।
ਹਾਂਜੀ ਹਾਂਜੀ ਬਿਲਕੁਲ ਜੀ। ਹਾਂਜੀ, ਤੁਸੀਂ ਉਹਦੇ ਵਿੱਚ ਕਰ ਸਕਦੇ ਹੋ, ਆਪਣੇ ਫੋਨ ਦੇ ਵਿੱਚ ਉਹਦਾ ਬਾਰਕੋਡ ਸਕੈਨ ਕਰਕੇ ਜੋ ਹਾਈ ਕੋਰਟ ਦੀ ਗਾਈਡਲਾਈਨ ਆ ਉਹਨੂੰ ਦਿਖਾ ਸਕਦੇ ਹੋ।
ਹਾਂਜੀ, ਅੱਛਾ,
ਉਹਦੇ ਬਾਕਸ ਦੇ ਉੱਤੇ ਮੈਂਸ਼ਨ ਹੈ, ਪਲੱਸ ਤੁਹਾਨੂੰ ਇਹਦੇ ਵਿੱਚ ਮੈਂਸ਼ਨ ਹੋਏਗਾ।
ਓਕੇ।
ਦੇਖੋ ਕੰਪਨੀ ਵੱਲੋਂ ਜਿਹੜੇ ਆਉਂਦੇ ਆ ਸਿੰਪਲ ਆਉਂਦੇ ਨੇ, ਆਪਾਂ ਸਾਰੇ ਚੇਂਜ ਕਰਤੇ।
ਇਹ ਤਾਂ ਸਿੰਪਲ ਜਿਹੇ ਹੀ ਹੁੰਦੇ। ਹਾਂਜੀ, ਜੋ ਤੇ ਉਹ ਵੀ ਮਨਜ਼ੂਰ ਸ਼ੁਦਾ ਹੀ ਲਾਉਂਦੇ ਹੋਣਗੇ ਹਨਾ?
ਬਿਲਕੁਲ ਬਿਲਕੁਲ ਭਾਜੀ ਬਿਲਕੁਲ ਅਪਰੂਵਡ ਹੈ, ਉਹੀ ਕੰਮ ਇੱਥੇ ਹੋਏਗਾ, ਅਦਰਵਾਈਜ਼ ਆਪਾਂ ਉਹ ਦੂਸਰਾ ਕੰਮ ਨਹੀਂ ਕਰੇ।
ਅੱਛਾ, ਉਦਾਂ ਨਹੀਂ, ਮਤਲਬ 2 ਨੰਬਰ ਦਾ ਕੰਮ ਨਹੀਂ, 2 ਨੰਬਰ ਦਾ ਵੀ ਨਹੀਂ, ਉਦਾਂ ਲਾਈ ਜਾਂਦੇ ਸ਼ੌਂਕ ਨੂੰ।
ਬਿਲਕੁਲ ਨਹੀਂ, ਨਹੀਂ ਜੀ ਨਹੀਂ, ਬਿਲਕੁਲ ਕੋਈ। ਹਾਂਜੀ ਹਾਂਜੀ ਹਾਂਜੀ।
ਚਾਰ ਚਾਰ ਹਾਰਨ ਲਵਾਉਂਦੇ ਭਾਈ ਅੱਜ ਕੱਲ੍ਹ ਹਨਾ।
ਨਹੀਂ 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 ਭਾਜੀ, ਆਪਾਂ ਨੇ ਜੋ ਜੈਂਟਲਮੈਨ ਕਰੇਟਾ ਨੂੰ ਬਾਈ ਡਿਫਾਲਟ ਅਪਰੂਵ ਆਂਦਾ, ਉਹ ਹਾਰਨ ਲੱਗਦੇ ਆ, ਬਹੁਤ ਅੱਛੇ ਆਂਦੇ।
ਅੱਛਾ, ਤੇ ਹੋਰ ਮੈਟ ਵਗੈਰਾ ਵੀ ਪਾਉਣੇ ਇਹਦੇ, ਸੀਟ
ਹਾਂਜੀ ਹਾਂਜੀ, ਮੈਟਸ ਪਾਣੇ ਆ। ਉਸ ਤੋਂ ਬਾਅਦ ਆਪਣੇ ਕੋਲ ਇਨੋਵਾ ਆਈ ਆ ਦੇਖੋ, ਉਹਦਾ ਸੀਟ ਕਵਰਸ ਇੰਸਟਾਲ ਆਣੇ ਨੇ।
ਉਹਦਾ ਕੀ ਹੋਇਆ? ਅੱਛਾ,
ਹਾਂਜੀ, ਸੀਟ ਕਵਰ ਇੰਸਟਾਲ ਹੋ ਰਿਹਾ ਦੇਖੋ।
ਮਤਲਬ ਕਿਹੜੀ ਕੰਪਨੀ ਦਾ ਲਾਉਣ ਲੱਗਿਆ ਸੀਟਾਂ ਤੁਹਾਡਾ?
ਇਹ ਭਾਜੀ ਆਪਣਾ ਬਣਿਆ ਹੋਇਆ ਸੀਟ ਕਵਰ ਹੈ। ਹਾਂਜੀ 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 ਬਿਲਕੁਲ।
ਅੱਛਾ,
ਹਾਂਜੀ,
ਪੂਰੀ ਗਰੰਟੀ ਆ ਜਣਾ।
ਪੂਰੀ ਪੂਰੀ ਬਿਲਕੁਲ ਭਾਜੀ। ਕਈ ਵੇਲੇ ਕਸਟਮਰ ਦਾ ਬਜਟ ਨਹੀਂ ਹੁੰਦਾ ਜਾਂ ਕਾਰ ਇਨੋਵਾ ਪੁਰਾਣੀ ਡਿਸਕੰਟੀਨਿਊ ਹੋ ਚੁੱਕੀ ਹੈ, ਸਟਾਕ ਰੱਖਣਾ ਪੋਸੀਬਲ ਨਹੀਂ ਹਰ ਕਾਰ ਦਾ।
ਹਾਂ ਹਾਂਜੀ।
ਹੋਰ ਵਿੱਚ ਕਸਟਮਰ ਦੇ ਬਜਟ ਦੇ ਅਕੋਰਡਿੰਗ ਬਜਟ ਫ੍ਰੈਂਡਲੀ ਹੈ, ਅੱਛਾ ਸੈਗਮੈਂਟ।
ਸਟਾਰਟਿੰਗ ਕਿੱਥੋਂ ਦੀ ਆ?
ਸਟਾਰਟਿੰਗ ਅਗਰ ਛੋਟੀ ਕਾਰ ਦੀ ਗੱਲ ਕਰੋ, ਆਪਣੇ ਕੋਲ 4000 ਤੋਂ ਰੇਂਜ ਅੱਛੀ ਸਟਾਰਟ ਹੋ ਜਾਂਦੀ ਹੈ।
ਵੈਸੇ 3500 ਨੂੰ ਵੀ ਆ, ਪਰ ਯਾਰ ਉਹ ਮਿੱਟੀ ਹੁੰਦਾ ਕੰਮ ਹਨਾ।
ਨਹੀਂ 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 ਭਾਜੀ, ਇਦਾਂ ਦਾ ਕੋਈ ਕੰਮ ਨਹੀਂ ਹੁੰਦਾ ਉਹ ਪੈਂਦੇ।
ਚਾਹੀ ਦੀ ਕੁਆਲਿਟੀ ਮਤਲਬ ਉਹ ਵੀ ਨਹੀਂ ਬਹੁਤ ਵਧੀਆ ਨਹੀਂ ਕਹਿ ਸਕਦੇ ਕਿ ਮਾੜੀ ਮੋਟੀ ਓਕੇ ਰਿਪੋਰਟ ਵਾਲੀ ਹਨਾ।
ਹਾਂਜੀ ਬਿਲਕੁਲ ਬਿਲਕੁਲ ਭਾਜੀ, ਹਾਂਜੀ ਬਿਲਕੁਲ ਭਾਜੀ।
4000 ਤੋਂ ਸ਼ੁਰੂ ਆ ਤੇ ਕਿੰਨੇ ਤੱਕ ਜਾਂਦੇ? 26,000 ਤੱਕ ਜਾਂਦੇ ਹਨਾ।
ਭਾਜੀ ਇਹ ਤਾਂ 25 26 ਜਿੰਨਾ ਤੁਹਾਡਾ ਬਜਟ, ਕੋਈ ਐਂਡ ਨਹੀਂ, ਐਂਡ ਜਿੰਨਾ।
ਇਹਦਾ ਕੋਈ ਰੇਟ ਨਹੀਂ, ਮਤਲਬ ਜਿੰਨਾ ਕੁ ਗੁੜ ਪਾਉਂਗੇ ਉਨਾ ਕੁ ਮਿੱਠਾ ਹੋਊਗਾ ਹਨਾ।
ਬਿਲਕੁਲ ਬਿਲਕੁਲ ਭਾਜੀ। ਬਟ ਭਾਜੀ ਅੱਛੇ ਬ੍ਰਾਂਡ ਦਾ ਸੀਟ ਕਵਰ 15-16 ਹਜ਼ਾਰ ਦੀ ਰੇਂਜ ਬਹੁਤ ਅੱਛਾ ਸੀਟ ਕਵਰ ਰੈਡੀ ਹੋ ਜਾਂਦਾ।
ਓਕੇ, ਗਰੰਟੀ ਵਾਰੰਟੀ ਜੋ ਸਾਰਾ ਕੁਝ ਨਾਲ।
ਔਰ ਮੈਂ ਗੱਲ ਕਰ ਰਿਹਾ 7 ਸੀਟਰ ਕਾਰ ਦੀ, ਅਗਰ ਸਮਾਲ ਸੈਗਮੈਂਟ ਚਾਹੋਗੇ ਤਾਂ 10 ਤੋਂ 11 ਹਜ਼ਾਰ ਦੀ ਰੇਂਜ 'ਚ ਅੱਛਾ ਸੀਟ ਕਵਰ ਤਿਆਰ ਹੋ ਜਾਂਦਾ।
ਅੱਛਾ, ਠੀਕ ਆ।
ਯੈਸ ਹਾਂਜੀ
ਤੇ ਇਹ ਜਦੋਂ ਸੀਟ ਕਵਰ ਪੈ ਗਏ ਉਦੋਂ ਦਿਖਾਵਾਂਗੇ।
ਬਿਲਕੁਲ।
ਵੈਸੇ ਆਹ ਵਾਲੇ ਸੀਟ ਕਵਰ ਪੈ ਰਹੇ ਆ ਭਾਈ ਉਹਨਾਂ ਨੇ ਆਪ ਤਿਆਰ ਕੀਤੇ ਆ।
ਸਭ ਭਾਜੀ ਪਲੀਜ਼ ਇੱਕ ਫੁੱਲ ਕਵਰ ਕਰਨਾ ਇਹ ਲੈ ਲਿਓ ਮੇਰੇ ਕੋਲ ਸਾਈਡਾਂ ਵੀ।
ਮਤਲਬ ਸੌਫਟ ਟੱਚ ਆ,
ਇਹ 'ਚ ਤਾਂ ਭਾਜੀ ਹੈ ਹੀ ਸਿੰਗਲ ਹੀ ਹੋਣੀ ਆ।
ਦੇਖ
ਢੋ ਦੇ ਵਿੱਚ ਜੇ ਆਪਾਂ ਹੋਊਗੀ ਜਿੱਥੇ
ਮਤਲਬ ਵਧੀਆ
ਜਿੱਥੇ ਫੁੱਲ,
ਪੂਰੀ ਹੋਊਗੀ, ਪੂਰੀ ਹੋਊਗੀ।
ਵਧੀਆ ਫੀਲ ਆ।
ਹਾਂ, ਫੁੱਲ ਕਰ ਦਿਓ।
ਤੇ ਆਹ ਨੋਵਾ ਗੱਡੀ ਭਾਈ ਹੁਣਾਂ ਦੀ ਆ, ਨੋਵਾ ਹਾਈ ਕ੍ਰੋਸ ਹਨਾ।
ਹਾਂਜੀ, ਬਿਲਕੁਲ ਆ ਭਾਈ ਸਾਹਿਬ ਜੀ।
ਅੱਛਾ ਭਾਈ, ਹਜੇ ਲੈ ਕੇ ਆਂਦੀ ਆ, ਨਾਲੇ ਭਾਈ ਹੁਣਾਂ ਕੋਲ ਲੈ ਆਂਦੀ ਮੋਡੀਫਿਕੇਸ਼ਨ ਕਰਾਉਣ ਲਈ।
ਜੇ ਅੱਧਾ ਘੰਟਾ ਕੱਢ
ਹਜੇ ਲੈ ਕੇ ਆਂਦੀ, ਪਰਸੋਂ ਲੈ ਕੇ ਆਂਦੀ, ਕੱਲ ਵੀ ਕੰਮ ਕਰਾਇਆ ਇਹਦਾ, ਅੱਜ ਫੇਰ ਕੰਮ ਕਰਾਇਆ, ਕੱਲ ਆਹ
ਕੱਲ ਕੀ ਕੀ ਕਰਾਇਆ?
ਫੁੱਟ ਰੈਸਟ ਇੰਸਟਾਲ ਹੋਏ ਇਹਦੇ।
ਕਰਾਇਆ, ਆਹ ਬਾਹਰੋਂ ਮੂਹਰੋਂ ਕਰਾਇਆ ਕੰਮ ਇਹਦਾ, ਇੰਡੀਕੇਟਰ ਦਾ ਕਰਵਾਇਆ ਸਾਰਾ।
ਅੱਛਾ, ਮਤਲਬ ਕੰਮ ਜੇ ਤਸੱਲੀ ਨਾਲ ਕਰਾਉਣਾ, ਥੋੜਾ ਟਾਈਮ ਕੱਢ ਕੇ ਆਵੇ ਬੰਦਾ ਹਨਾ।
ਟਾਈਮ ਭਾਜੀ, ਬਿਲਕੁਲ ਟਾਈਮ ਲੱਗਦਾ ਜੀ, ਬਿਲਕੁਲ।
ਟਾਈਮ ਲੱਗ ਜਾਂਦਾ ਵਾ।
ਤੇ ਭਾਈ ਹੁਣਾਂ ਨੇ ਹਜੇ ਪਰਸੋਂ ਲਿਆਂਦੀ ਆ ਗੱਡੀ ਤੇ ਆ ਕੇ ਲਾਤੀ ਆ ਹਨਾ। ਇਹ ਮਾਡਲ ਕਿਹੜਾ, ਬੇਸ ਵਾ ਜਾਂ ਸੈਕਿੰਡ ਟੌਪ ਆ?
ਇੱਥੇ ਨਾਲ ਹੀ ਲਾਤੀ। ਇਹ ਹੈਗਾ ਬੇਸ ਮਾਡਲ ਹੀ ਆ, ਇਹ ਹੁਣ ਆਪਾਂ ਟੌਪ ਮਾਡਲ ਤਿਆਰ ਕਰ।
ਟੌਪ ਮਾਡਲ ਚ ਕਨਵਰਟ ਕਰਾ ਲੈਣਾ ਤਾਂ ਘੱਟੋ ਘੱਟ ਕਿੰਨੇ ਲੱਖ ਦਾ ਫਾਇਦਾ
ਹੈਲੋ,
ਇਹ 'ਚ ਭਾਜੀ 4 ਲੱਖ ਰੁਪਏ ਦਾ ਫਾਇਦਾ ਹੈਗਾ।
ਹੋ ਜਾਊਗਾ ਤੁਹਾਡਾ? ਅੱਛਾ, ਇੰਨਾ ਕਮਾਲ
ਲੈਣੇ
4 ਲੱਖ ਰੁਪਏ ਦਾ ਇਹਦਾ ਫਰਕ ਪੈ ਜਾਂਦਾ।
ਦੀ ਗੱਲ ਆ।
ਕਾਕੜ ਕੋ ਆਣਾ ਚੱਲ ਜਾ ਲੇਨ ਬਾਈ ਤੇ ਗਾਰਨਿਸ਼ ਹੋਣਾ ਹੋਂਡਾ ਵੀ
ਇਹ ਭਾਈ ਉਹਨਾਂ ਨੇ ਕਿੰਨਾ ਐਸਟੀਮੇਟ ਦਿੱਤਾ?
ਐਸਟੀਮੇਟ ਇਹ ਆਪਣੇ ਭਰਾ ਹੀ ਆ, ਘੱਟ ਹੀ ਲੈਂਦੇ ਆ, ਆਪਾਂ ਕੋਲ ਬਹੁਤ ਘੱਟ ਲੈਂਦੇ ਆ।
ਲੈ ਲਓ।
ਜਾਇਜ਼, ਵੈਸੇ ਵੀ ਜਾਇਜ਼ ਹੀ ਹੁੰਦਾ ਵਾ, ਮੈਂ ਕਿਹਾ ਚਲੋ ਤੁਹਾਨੂੰ ਪਤਾ ਹੋਊਗਾ।
ਬਿਲਕੁਲ ਆਪਣੇ ਭਰਾ ਆ ਇਹ ਵੱਡੇ, ਇਹਨਾਂ ਨੇ ਬਹੁਤ ਘੱਟ ਆਪਾਂ ਕੋਲ ਲਏ ਆ।
ਭਾਈ ਇਹ ਤਾਂ ਬੜੀ ਵਧੀਆ ਚੀਜ਼ ਹੈ, 4-5 ਲੱਖ ਦਾ ਵੀ ਜੇ ਫਾਇਦਾ ਹੁੰਦਾ ਵਾ ਤਾਂ ਗੱਡੀ ਤਾਂ ਪਛਾਣ ਹੀ ਨਹੀਂ ਸਕਦਾ ਕੋਈ ਹਨਾ।
ਗੱਡੀ ਟੌਪ ਮਾਡਲ ਭਾਜੀ ਆਪਣੇ ਅਕੋਰਡਿੰਗ ਤੁਸੀਂ ਤਿਆਰ ਕਰਾ ਸਕਦੇ ਹੋ। ਹੁਣ ਬਾਈ ਡਿਫਾਲਟ ਵਾਲੇ ਫੁੱਟ ਰੈਸਟ
ਨਹੀਂ, ਕੋਈ ਪਛਾਣ ਸਕਦਾ ਵਾ ਕਿ ਜ਼ਿਆਦਾ ਹੀ ਡੀਪ ਜੇ ਫੇਰ ਪਤਾ ਲੱਗੂਗਾ?
ਨਹੀਂ ਨਹੀਂ ਭਾਜੀ, ਪ੍ਰੋਪਰ ਟੌਪ ਚੈਨ ਡਿਟੋ 00 ਤਿਆਰ ਹੋ ਜਾਂਦੀ ਹੈ।
ਅੱਛਾ ਭਾਈ, ਸਹੀ ਆ ਸਿਸਟਮ ਬਾਈ।
ਹਾਂਜੀ।
ਜੇ ਤੁਸੀਂ ਨਾ ਹੁਣ ਜੇ ਆਪਣੇ ਚਲੋ 4 ਲੱਖ ਨਹੀਂ, 2 ਲੱਖ ਦਾ ਹੀ ਫਾਇਦਾ ਕਰਾਉਣਾ ਵਾ ਤੇ ਰਾਈਡ ਐਂਡ ਸਟਾਈਲ ਭਾਈ ਹੁਣਾਂ ਕੋ ਆਇਓ, ਜਿਹੜੀ ਵੀ ਮਰਜ਼ੀ ਗੱਡੀ ਤਿਆਰ ਹੋ ਜੂਗੀ, ਜਿਹੜੀ ਮਰਜ਼ੀ ਭਾਈ, ਜਿਹੜੀ ਮਰਜ਼ੀ ਲੈ ਆਵੇ, ਕੋਈ ਜੈਨ ਲੈ ਆਵੇ, ਉਹ ਵੀ ਤਿਆਰ ਕਰ ਦੇਣੀ ਭਾਈ ਉਹਨਾਂ ਨੇ।
ਬਿਲਕੁਲ ਭਾਜੀ, ਜਿਹੜੀ ਮਰਜ਼ੀ ਕਾਰ ਹੋਵੇ। ਹਾਂਜੀ, ਉਹ ਵੀ ਹੋ ਜਾਂਦੀ। ਹਾਂਜੀ,
ਤੇ ਜਿੱਦਾਂ ਦੀ ਤੁਹਾਨੂੰ ਚੀਜ਼ ਚਾਹੀਦੀ ਹੈ ਉਦਾਂ ਦੀ ਮਿਲੂਗੀ। ਜ਼ਿਆਦਾ ਜਾਣਕਾਰੀ ਲਈ ਆਪਾਂ ਸਕਰੀਨ ਤੇ ਨੰਬਰ ਦੇ ਦਾਂਗੇ।
ਬਿਲਕੁਲ।
ਐਡਰੈਸ ਭਾਈ ਹੁਣਾਂ ਦਾ ਮਾੜਾ ਦੱਸ ਦਿਓ ਯਾਰ।
ਆਪਣਾ ਹੈ ride and style, shop number 1, Puda complex, Ladowali road, Jalandhar. ਹਾਂਜੀ,
ਭਾਈ ਉਹਨਾਂ ਨੇ ਐਡਰੈਸ ਦੱਸਤਾ, ਬਾਕੀ ਸਕਰੀਨ ਤੇ ਨੰਬਰ ਦੇ ਦੂੰਗਾ, ਆਉਣਾ ਹੋਇਆ ਫੋਨ ਲਾ ਕੇ ਆ ਜਾਇਓ। ਬਾਕੀ ਸਤਿ ਸ੍ਰੀ ਅਕਾਲ ਜੀ। ਅੰਦਰੋਂ ਵੀ ਦਿਖਾਉਣੇ ਯਾਰ ਭਾਈ ਥੋੜੀ ਬਹੁਤੀ ਚੀਜ਼ ਹੈ ਨਾ, ਅੰਦਰ ਕਿਹੜੀ ਵੈਰਾਈਟੀ ਪਈ ਆ।
ਆਓ ਭਾਜੀ, ਆਓ ਜੀ, ਆਓ, ਆਓ ਜੀ, ਆਓ, ਬਿਲਕੁਲ ਆਓ ਜੀ।
ਅੱਛਾ ਯਾਰ, ਮੈਂ ਨਾ ਭਾਈ ਤੁਹਾਡਾ, ਭਾਈ ਮੈਂ ਨਾ ਤੁਹਾਡਾ ਸੀਟ ਕਵਰ ਵਾਲਾ ਸਟਾਕ ਦੇਖਣਾ ਯਾਰ, ਦਿਲ ਕਰਦਾ।
ਲਓ ਭਾਜੀ, ਲਓ, ਆਓ ਪਲੀਜ਼, ਆਓ ਜੀ।
ਅੱਛਾ, ਆਹੀ ਪਿਆ, ਪਿੱਛੇ ਵੀ ਪਿਆ ਵਾ,
ਬਿਲਕੁਲ ਬਿਲਕੁਲ ਜੀ, ਬਹੁਤ ਸ਼ੌਕ ਹੈ ਜੀ। ਆ ਦੇਖੋ।
ਹਰੇਕ ਤਰ੍ਹਾਂ ਦੀ ਕੁਆਲਿਟੀ ਪਈ ਹੈ ਨਾ।
ਬਿਲਕੁਲ ਜੀ, ਬਿਲਕੁਲ। ਆ ਦੇਖੋ,
ਆਹ ਕੱਪੜੇ ਵਾਲੀ ਹੋ ਗਈ।
ਫੈਬਰਿਕ ਚ ਹੋ ਗਈ, ਨਾਰਮਲ ਹੋ ਗਈ, ਚੈਲੰਜਰ ਬ੍ਰਾਂਡ ਦੇ ਵਿੱਚ ਹੋ ਗਿਆ।
ਬ੍ਰਾਂਡ ਭਾਈ ਵੈਸੇ ਕਿਹੜਾ ਆਪਾਂ ਨੂੰ ਨਾ ਕਫਾਇਤੀ ਵੀ ਹੋਵੇ ਤੇ ਵਧੀਆ ਹੰਡੇ, ਤੇ ਕਿਹੜਾ ਕਿੱਦਾਂ ਦੀ ਚੀਜ਼ ਲਾਉਣੀ ਹੈ?
ਸਰ, ਨਾਪਾ ਲੈਮੀਨੇਸ਼ਨ ਅੱਛਾ ਸੈਗਮੈਂਟ ਦੇ ਵਿੱਚ ਅਗਰ ਜਾਓਗੇ, ਉਹਦੇ ਵਿੱਚ ਤੁਹਾਡਾ ਸਭ ਤੋਂ ਮੇਨ ਜਿਹੜਾ ਡਿਪੈਂਡ ਕਰਦਾ ਫਿਟਮੈਂਟ ਸੈਗਮੈਂਟ।
ਅੱਛਾ
ਅਸੀਂ ਫਿਟਮੈਂਟ ਸੈਗਮੈਂਟ 'ਚ ਕੋਈ ਕੰਪਰੋਮਾਈਜ਼ ਨਹੀਂ ਕਰੀਦਾ। ਲੋਕ ਫਿਟਮੈਂਟ ਬਕਟ ਦਾ ਨਾਂ ਲੈ ਕੇ ਹਾਫ ਬਕਟ ਕਰਦੇ, ਸੈਮੀ ਬਕਟ ਨਹੀਂ, ਇਦਾਂ ਕੁਝ ਨਹੀਂ ਹੋਏਗਾ।
ਅੱਛਾ, ਓਕੇ,
ਪਲੀਜ਼ ਥੋੜਾ ਟਾਈਮ ਦੇਣਾ ਪੈਂਦਾ, ਕਾਰ ਆਪਣੇ ਆਪ ਅੱਛੀ ਤਿਆਰ ਹੁੰਦੀ ਹੈ।
ਹਾਂ, ਕੰਮ ਤਸੱਲੀ ਬਖਸ਼ ਹੋਊਗਾ ਹਨਾ।
ਬਿਲਕੁਲ ਬਿਲਕੁਲ ਜੀ,
ਮਤਲਬ ਇਹ ਯਾਰ ਮੈਂ ਨਾ ਤੁਹਾਨੂੰ ਸੁਜੈਸਟ ਕਰੂੰਗਾ, ਸਹੀ ਵਾਲਾ ਸੁਜੈਸਟ। ਭਾਈ ਹੁਣੀ ਆਪ ਕਵਰ ਤਿਆਰ ਕਰਦੇ ਆ, ਉਹਨਾਂ ਦੇ ਕਹਿਣੇ ਤੇ ਚੱਲ ਪਿਓ, ਚੰਗੇ ਰਹੋਗੇ ਹਨਾ।
ਬਿਲਕੁਲ ਜੀ, ਬਿਲਕੁਲ
ਜਿਹੜੀ ਵੀ ਚੀਜ਼ ਆ ਵਧੀਆ ਭਾਈ, ਐਡਵਾਈਸ ਸਹੀ ਦਿਓ ਬੰਦਿਆਂ ਨੂੰ, ਠੀਕ ਆ?
ਬਿਲਕੁਲ ਬਿਲਕੁਲ ਭਾਜੀ, ਤੁਹਾਨੂੰ ਰਾਈਡ ਐਂਡ ਸਟਾਈਲ ਤੇ ਆ ਕੇ ਕੋਈ ਗਲਤ ਐਡਵਾਈਸ ਨਹੀਂ ਮਿਲੇਗੀ, ਇਸ ਚੀਜ਼ ਦਾ ਸਾਡਾ ਵਾਅਦਾ ਹੈ।
ਆਪਾਂ ਗਲਤ ਨਹੀਂ ਗਾਈਡ ਕਰਨਾ। ਹਾਂ, ਜੈਨੂਅਨ ਚੀਜ਼ਾਂ ਦਿਖਾਉਣੀਆਂ ਵਾ, ਜੋ ਵੀ ਜੈਨੂਅਨ ਸਾਰਾ ਕੁਝ ਦਿਖਾਉਣਾ ਆਪਾਂ।
ਬਿਲਕੁਲ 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 ਭਾਜੀ,
ਤੇ ਗੱਡੀ ਧਵਾਉਣ ਲਈ, ਨਵਾਉਣ ਲਈ ਜੋ ਸਾਰਾ ਕੁਝ ਇਹਦਾ ਸਿਸਟਮ ਹੈਗਾ ਹਨਾ।
ਜੋ ਵੀ ਸਾਰਾ ਹੈ, ਕਾਰ ਦੀ ਹੈਡਲਾਈਟਸ ਆਪਣੇ ਕਰਨ ਲਈ LEDs ਮਿਲ ਜਾਣਗੀਆਂ, ਕਾਰ ਕੇਅਰ ਪ੍ਰੋਡਕਟਸ ਮਿਲ ਜਾਣਗੇ।
LED ਭਾਈ ਯਾਰ ਦਿਖਾਇਓ ਮਾੜੀ ਕਿਹੜੀ ਆ ਯਾਰ।
ਲਓ ਜੀ, ਲਓ, ਆਓ ਭਾਜੀ।
ਵੈਸੇ ਨਾ ਰਾਤ ਨੂੰ ਦਿਖਾਉਣ ਦਾ ਫਾਇਦਾ ਵਾ, ਪਰ ਇੱਕ ਵਾਰੀ ਤੁਹਾਨੂੰ ਕੰਪਨੀ ਦਿਖਾ ਦਿੰਨੇ।
ਹਾਂਜੀ,
ਆਹ ਕੰਪਨੀ ਦੀ ਚੀਜ਼ ਆ, ਲਓ ਵੀ ਗਾਇਸ, ਭਾਈ ਉਹਨਾਂ ਨੇ ਬੇਸ ਮਾਡਲ ਤੋਂ ਟੌਪ ਮਾਡਲ ਬਣਾਣੀ ਆ ਗੱਡੀ। ਆ ਸਵਾਸਤਿਕ ਚਿੰਨੀ ਵੀ ਹਜੇ ਹੈਗਾ। ਕਰੇ ਕਰੇ ਭਾਈ, ਇੱਕ ਮਿੰਟ ਗੱਲ ਸੁਣਿਓ ਯਾਰ। ਹੋਰ ਬਾਅਦ ਚ ਰਹੇ ਆ ਭਾਈ ਸਿਸਟਮ ਹੈ।
ਬਹੁਤ ਵਧੀਆ ਹੋ ਗਿਆ ਭਾਜੀ ਕੰਮ। ਬਹੁਤ
ਰਿਵਿਊ, ਜੈਨੂਇਨ ਰਿਵਿਊ ਦਿਓ, ਦੱਸੋ ਤੇ ਕਿੱਦਾਂ,
ਬਹੁਤ ਵਧੀਆ ਆ ਭਾਜੀ, ਜੈਨੂਅਨ ਹੀ ਆ ਬਿਲਕੁਲ ਭਾਜੀ, ਬਹੁਤ ਵਧੀਆ ਬੰਦੇ ਆ, ਆਪਣੇ ਭਰਾ ਆ।
ਕਿੰਨਾ ਖਰਚਾ ਆਇਆ ਸਾਰਾ?
ਭਾਜੀ ਆਪਣਾ ਟੋਟਲ 50,000 ਰੁਪਇਆ ਲੱਗ ਗਿਆ।
ਅੱਛਾ, ਤੇ ਕਿੰਨਾ ਟਾਈਮ ਲੱਗ ਗਿਆ?
ਸਾਰੀ ਗੱਡੀ ਦਾ A to Z ਜਿਹੜਾ ਕੰਮ ਕਰਾਇਆ।
ਕਿੰਨੇ ਟਾਈਮ 'ਚ ਹੋਈ ਵੀਰੇ?
3 ਕੁ ਘੰਟੇ ਕੱਲ੍ਹ ਲੱਗੇ ਆ, 1.5 ਕੁ ਘੰਟਾ ਹੁਣ ਲੱਗਿਆ।
ਹਾਂ, ਸਵਾਦ ਆ ਗਿਆ ਕੰਮ ਦਾ।
ਬਿਲਕੁਲ ਬਿਲਕੁਲ, ਬਹੁਤ ਸਵਾਦ ਆ ਗਿਆ ਕੰਮ ਦਾ, ਓਕੇ ਹੋ ਗਿਆ।
ਲਓ ਵੀ ਭਾਈ ਉਹਨਾਂ ਨੇ ਬੇਸ ਮਾਡਲ ਤੋਂ ਟੌਪ ਮਾਡਲ ਬਣਾ ਲਈ ਆ ਗੱਡੀ, ਹੁਣ ਕੋਈ ਜੱਜ ਨਹੀਂ ਕਰ ਸਕਦਾ ਹਨਾ।
ਬਹੁਤ ਵਧੀਆ, ਬਹੁਤ ਵਧੀਆ ਹੋ ਗਿਆ ਕੰਮ, ਹਾਂਜੀ।
ਆਹ ਦੇਖ ਲਓ, ਹਜੇ ਲੈ ਕੇ ਆਈ ਆ ਸਵਾਸਤਿਕ ਚਿੰਨ੍ਹ ਗੱਡੀ ਤੇ ਬਣਿਆ ਹੀ ਆ ਹਜੇ ਹਨਾ, ਤੇ ਉਹ ਜੈਗੁਆਰ ਵਗੈਰਾ ਸਾਰਾ ਲਾਇਆ ਹਨਾ ਤੁਸੀਂ।
ਹਾਂਜੀ, ਅੱਜ ਕੱਲ੍ਹ। ਹਾਂਜੀ, ਬਿਲਕੁਲ ਬਿਲਕੁਲ, ਹਾਂਜੀ।
ਓਕੇ ਰਿਪੋਰਟ, ਓਕੇ ਭਾਈ, ਬਹੁਤ ਬਹੁਤ ਵਧਾਈਆਂ ਤੁਹਾਨੂੰ, ਬਾਬਾ ਸੁੱਖ ਰੱਖੇ।
ਓਕੇ ਸਰ, ਬਹੁਤ ਬਹੁਤ।